ਗੁਰੂ ਸਾਹਿਬ ਨੇ ਤੇ ਇਹੋ ਕਿਹਾ ਵੀ ਹਮਲਾ ਕਰਕੇ ਤੇ ਘੋੜੇ ਲਿਆਈਏ। ਅੱਛਾ। ਬਾਬਾ ਬਿਧੀ ਚੰਦ ਸਾਹਿਬ ਕਹਿੰਦੇ, ਲੈ ਮਹਾਰਾਜ, ਮੇਰੇ ਹੁੰਦਿਆਂ ਫੌਜ ਜਾਵੇ, ਫਿਰ ਮੈਂ ਕੀ ਕਰਨਾ? ਅੱਛਾ। ਪਹਿਲਾ ਘੋੜਾ ਇਸ ਤਰ੍ਹਾਂ ਹੀ ਕਿਤੇ ਤੁਰੇ ਫਿਰੇ ਨੂੰ ਜਦੋਂ ਬਾਹਰ ਲੈ ਕੇ ਗਏ ਤੇ ਲੈ ਆਏ। ਦੂਜਾ ਲਿਆਉਣਾ ਬੜਾ ਔਖਾ ਸੀ, ਕਿਉਂਕਿ ਇੱਕ ਕੰਮ ਹੋ ਗਿਆ, ਫੇਰ ਦੂਜਾ ਕਰਨਾ।
ਅਲਰਟ ਹੋ ਗਏ।
ਅੱਗੇ ਅਲਰਟ ਹੋ ਗਏ। ਰੋਜ਼ ਦੀ ਰੋਜ਼ ਹੀ ਬਾਬਾ ਜੀ ਨੇ ਕਹਿਣਾ ਵੀ ਉਹ ਬੰਦਾ ਆਊਗਾ, ਤੁਹਾਨੂੰ ਇਸ ਤਰ੍ਹਾਂ ਅੰਦਰ ਦੇ ਦੂਗਾ, ਤੁਹਾਨੂੰ ਐਂ ਖਿਲਾਰ ਦੂਗਾ, ਐਂ ਘੋੜਾ ਲੈ ਜਾਇਆ ਕਰੂਗਾ। ਉਸ ਚੀਜ਼ ਦੀ ਤਿਆਰੀ ਕਰਾਉਣੀ ਸ਼ੁਰੂ ਕਰਤੀ। ਹੈਗੇ ਆਪ ਹੀ ਸੀਗੇ। ਓਕੇ। ਤੇ ਕਈ ਮੁਖਾਤਬ ਦੂਜੇ ਨੂੰ ਹੋ ਕੇ ਤਿਆਰੀ ਕਰਾਈ ਗਏ। ਘੋੜੇ ਨੂੰ ਕਰਾਏ ਜੰਪ, ਘੋੜੇ ਦੇ ਕੰਨ ਫੜੇ ਉੱਤੋਂ, ਘੋੜਾ ਰਾਵੀ। ਇੱਕ ਦਿਨ ਐਸਾ ਆਇਆ ਵੀ ਕਾਬਲ ਕੰਧਾਰ ਤੋਂ ਸੰਗਤਾਂ ਆ ਰਹੀਆਂ ਗੁਰੂ ਸਾਹਿਬ ਦੇ ਘੋੜੇ ਲੈ ਕੇ, ਦੋ ਘੋੜੇ ਲੈ ਕੇ ਆਏ।
ਅੱਛਾ ਜੀ।
ਉਹ ਘੋੜੇ ਸੂਬੇਦਾਰ, ਉਸ ਵੇਲੇ ਮੁਗਲਾਂ ਦਾ ਸੂਬੇਦਾਰ ਜਹਾਂਗੀਰ ਦਾ, ਅੱਛਾ। ਲਾਹੌਰ ਦਾ, ਉਹਨੇ ਖੋਹ ਲਏ।
ਓਕੇ।
ਉਹਨੇ ਖੋਹ ਲਏ ਤੇ
ਨਹੀਂ, ਘੋੜਿਆਂ ਦਾ ਲਾਲਚ ਆ ਗਿਆ ਸੀ?
ਵੀ ਘੋੜੇ ਸਾਡੇ ਆ, ਦੂਜਾ ਕੌਣ ਹੁੰਦਾ ਚੜ੍ਹਨ ਵਾਲਾ? ਅਸੀਂ ਚੜ੍ਹਾਂਗੇ, ਪੱਗ ਅਸੀਂ ਬੰਨ੍ਹਾਂਗੇ, ਸ਼ਸਤਰ ਅਸੀਂ ਰੱਖਾਂਗੇ। ਅੱਛਾ। ਉਹ ਜਦੋਂ ਸੰਗਤ ਨੇ ਆ ਕੇ ਥੋੜ੍ਹਾ ਜਿਹਾ ਵੈਰਾਗ ਕੀਤਾ ਵੀ ਅਸੀਂ ਤਾਂ ਗੁਰੂ ਸਾਹਿਬ ਦੀ ਅਮਾਨਤ ਉਹਨਾਂ ਖੋਹ ਲਈ ਆ। ਹਾਂ। ਗੁਰੂ ਸਾਹਿਬ ਨੇ ਤੇ ਇਹੋ ਕਿਹਾ ਵੀ ਹਮਲਾ ਕਰਕੇ ਤੇ ਘੋੜੇ ਲਿਆਈਏ। ਅੱਛਾ। ਬਾਬਾ ਬਿਧੀ ਚੰਦ ਸਾਹਿਬ ਕਹਿੰਦੇ, ਲੈ ਮਹਾਰਾਜ, ਮੇਰੇ ਹੁੰਦਿਆਂ ਫੌਜ ਜਾਵੇ, ਫਿਰ ਮੈਂ ਕੀ ਕਰਨਾ?
ਅੱਛਾ, ਐਡੇ ਦਲੇਰ।
ਹਾਂਜੀ। ਪਹਿਲਾ ਘੋੜਾ ਜਦੋਂ ਗਏ ਆ ਤੇ ਘਾਹੀ ਬਣ ਕੇ ਲੈ ਕੇ ਆਏ। ਘੋੜਿਆਂ ਤੱਕ ਪਹੁੰਚ ਕੀਤੀ ਵੀ ਮੇਰੇ ਕੋਲ ਚੰਗਾ ਘਾਹ ਹੁੰਦਾ, ਮੈਂ ਘੋੜਿਆਂ ਦਾ ਇੱਕ ਬੜਾ ਸਿਆਣਾ ਇੱਕ ਮਾਸਟਰ ਹਾਂ। ਹਾਂ। ਤੇ ਉਹ ਸਾਰੇ ਇਹਨਾਂ ਦੀਆਂ ਗੱਲਾਂ 'ਚ ਆ ਗਏ।
ਅੱਛਾ ਜੀ।
ਬਹੁਤ ਜ਼ਿਆਦਾ ਦਿਮਾਗੀ ਸੀਗੇ।
ਓਕੇ।
ਚੰਗਾ ਲਿਆਣ ਕੇ ਸੁਥਰਾ ਘਾਹ ਪਾਉਣਾ, ਘੋੜੇ ਇਹਨਾਂ ਦੇ ਹੱਥਾਂ ਤੇ ਲੱਗ ਗਏ, ਇਕੱਠੇ ਰਹਿੰਦੇ, ਉਹਨਾਂ ਨੂੰ ਚਾਲਾਂ ਸਿਖਾਉਣੀਆਂ, ਗੇਮਾਂ ਕਰਾਉਣੀਆਂ। ਤੇ ਸੂਬੇਦਾਰ ਬੜਾ ਖੁਸ਼।
ਅੱਛਾ।
ਇੱਕ ਦਿਨ ਐਸਾ ਲੱਗਾ, ਘੋੜਿਆਂ ਦਾ ਨਾਂ ਸੀ ਦਿਲਬਾਗ ਤੇ ਗੁਲਬਾਗ।
ਅੱਛਾ।
ਪਹਿਲਾ ਘੋੜਾ ਇਸ ਤਰ੍ਹਾਂ ਹੀ ਕਿਤੇ ਤੁਰੇ ਫਿਰੇ ਨੂੰ ਜਦੋਂ ਬਾਹਰ ਲੈ ਕੇ ਗਏ ਤੇ ਲੈ ਆਏ।
ਉਹ ਕੋਈ ਸਪੈਸ਼ਲ ਘੋੜੇ ਸੀਗੇ ਜੀ?
ਗੁਰੂ ਸਾਹਿਬ ਦੀ ਨਾਲ ਜਿਹੜੀ ਜੁੜੀ ਚੀਜ਼ ਸਾਰੀਆਂ ਸਪੈਸ਼ਲ ਸੀ। ਉਹਨਾਂ ਦੇ ਜਰਨੈਲ, ਉਹਨਾਂ ਦੇ ਘੋੜੇ। ਤੇ ਦਿਲਬਾਗ ਤੇ ਗੁਲਬਾਗ ਕਹਿੰਦੇ ਵਾਹਿਦ ਕੋਈ ਵਾਕਈ ਅਰਸ਼ਾਂ ਤੋਂ ਕੋਈ ਦੇਵਤੇ ਹੀ ਆਏ ਸੀਗੇ।
ਅੱਛਾ।
ਉਹ ਜਦੋਂ ਘੋੜਾ ਅੰਮ੍ਰਿਤਸਰ ਪਹੁੰਚਿਆ, ਮਗਰ ਵੀ ਰੌਲਾ ਪੈ ਗਿਆ।
ਅੱਛਾ ਜੀ।
ਢੰਡੋਰੇ ਪਿੱਟ ਤੇ ਵੀ ਜਿਹੜਾ ਉਹਦੇ ਬਾਰੇ ਦੱਸੇ ਕੌਣ ਘੋੜਾ ਲੈ ਗਿਆ। ਬੜੀ ਬੇਇੱਜ਼ਤੀ ਮਹਿਸੂਸ ਕੀਤੀ ਸੂਬੇਦਾਰ ਨੇ। ਤੇ ਇੱਧਰ ਵੀ ਰੌਲਾ ਪੈ ਗਿਆ ਵੀ ਇਹ ਘੋੜਾ ਪੱਠਾ ਡੱਕਾ ਨਹੀਂ ਖਾਂਦਾ।
ਅੱਛਾ ਜੀ।
ਉਹ ਘੋੜੇ ਕਿਤੇ ਇਕੱਠੇ ਹੀ ਪਲੇ ਸੀ, ਇਕੱਠੇ ਹੀ ਵੱਡੇ ਹੋਏ। ਓਕੇ। ਤੇ ਹੁੰਦਾ ਘੋੜਿਆਂ 'ਚ, ਇਹ ਮਾਲਕ ਦਾ ਵੀ ਮੋਹ ਕਰਦੇ ਆ, ਇਹ ਇੱਕ ਦੂਜੇ ਦਾ ਵੀ ਮੋਹ ਕਰਦੇ ਆ।
ਓਕੇ।
ਤੇ ਮਹਾਰਾਜ ਕਹਿੰਦੇ, ਜਾਂ ਤਾਂ ਬਾਬਾ ਜੀ ਹੁਣ ਕਿੱਦਾਂ ਕਰੀਏ, ਇਹਨੂੰ ਵੀ ਛੱਡ ਆਈਏ। ਕਹਿੰਦੇ, ਮਹਾਰਾਜ ਇਹ ਆਇਆ, ਦੂਜਾ ਵੀ ਆਊਗਾ। ਪਹਿਲਾ ਘੋੜਾ ਇਸ ਤਰ੍ਹਾਂ ਆ ਗਿਆ ਤੇ ਦੂਜਾ ਘੋੜਾ ਥੋੜ੍ਹਾ ਜਿਹਾ, ਬਚਨ ਬੜੇ ਕੀਮਤੀ ਨੇ, ਪਹਿਲਾ ਥੋੜ੍ਹਾ ਜਿਹਾ ਸੌਖਾ ਆਇਆ ਵਾ।
ਅੱਛਾ।
ਦੂਜਾ ਲਿਆਉਣਾ ਬੜਾ ਔਖਾ ਸੀ, ਕਿਉਂਕਿ ਇੱਕ ਕੰਮ ਹੋ ਗਿਆ, ਫੇਰ ਦੂਜਾ ਕਰਨਾ।
ਅਲਰਟ ਹੋ ਗਏ।
ਅੱਗੇ ਅਲਰਟ ਹੋ ਗਏ।
ਇਹ نا ਅੱਗੇ ਪੁੱਛਣਾ ਦੇਣ ਵਾਲੇ ਹੁੰਦੇ ਸੀਗੇ। ਇਹ ਪੰਡਤ ਬਣ ਕੇ ਗਏ।
ਮਤਲਬ? ਅੱਛਾ, ਓਕੇ।
ਉਹ ਚੀਜ਼ ਨੂੰ ਕੀ ਕਹਿ ਦਿੰਦੇ ਹੁੰਦੇ ਸੀ ਅੱਗੇ ਵੀ ਮੈਂ ਦੱਸ ਦੂੰਗਾ ਸਾਰਾ ਕੁਛ ਈ।
ਹਾਂ, ਬਿਲਕੁਲ, ਭਵਿੱਖਬਾਣੀ ਟਾਈਪ।
ਹਾਂ, ਇਹੋ ਜਿਹਾ ਈ ਕਹਿ ਲਓ ਵੀ ਇਹਨੇ ਜਦੋਂ ਢੰਡੋਰਾ ਪਿੱਟਿਆ ਤੇ ਇਹ ਸੂਬੇਦਾਰ ਕੋਲ ਗਏ। ਅੱਛਾ। ਪਹਿਲਾ ਭੇਸ ਘਾਈਏ ਦਾ, ਦੂਜਾ ਪੰਡਤ ਦਾ।
ਓਕੇ।
ਤੇ ਉਹ ਰੱਬ ਤੁਹਾਡਾ ਭਲਾ ਕਰੇ ਵੀ ਇਹ ਘੋੜੇ ਦੇ ਕੋਲ ਗਏ। ਉੱਥੇ ਜਾ ਕੇ ਇਹਨਾਂ ਨੇ ਫਿਰ ਆਪਣੀ ਦੂਜੀ ਮਿਸ਼ਨ ਸ਼ੁਰੂ ਕੀਤਾ।
ਅੱਛਾ ਜੀ।
ਮਿਸ਼ਨ ਸ਼ੁਰੂ ਕੀਤਾ ਤੇ ਵੀ ਇਸ ਤਰ੍ਹਾਂ ਦਾ ਉਹ ਬੰਦਾ ਸੀ, ਇਸ ਤਰ੍ਹਾਂ ਦਾ ਉਹ ਘਾਈ ਸੀ, ਇਸ ਤਰ੍ਹਾਂ ਉਹ ਘੋੜਾ ਲੈ ਗਿਆ, ਉਹ ਮੰਨ ਗਏ।
ਅੱਛਾ ਜੀ।
ਪੂਰਾ ਗੱਲਾਂ 'ਚ ਲੈ ਲਿਆ। ਹੁਣ ਘੋੜੇ ਦਾ ਇੱਕ ਸੁਭਾਅ ਇਹ ਵੀ ਆ ਵੀ ਇਹਦੀ ਅੜਬਾਈ ਬੜੀ ਮਾੜੀ ਹੁੰਦੀ, ਜਿੱਥੇ ਅੜ ਜੇ ਫਿਰ ਛੇਤੀ ਤੁਰਦਾ ਨਹੀਂ।
ਓਕੇ।
ਰੋਜ਼ ਦੀ ਰੋਜ਼ ਈ ਬਾਬਾ ਜੀ ਨੇ ਕਹਿਣਾ ਵੀ ਉਹ ਬੰਦਾ ਆਊਗਾ, ਤੁਹਾਨੂੰ ਇਸ ਤਰ੍ਹਾਂ ਅੰਦਰ ਦੇ ਦੂਗਾ, ਤੁਹਾਨੂੰ ਐਂ ਖਿਲਾਰ ਦੂਗਾ, ਐਂ ਘੋੜਾ ਲੈ ਜਾਇਆ ਕਰੂਗਾ। ਉਸ ਚੀਜ਼ ਦੀ ਤਿਆਰੀ ਕਰਾਉਣੀ ਸ਼ੁਰੂ ਕਰਤੀ। ਹੈਗੇ ਆਪ ਈ ਸੀਗੇ।
ਓਕੇ।
ਤੇ ਕਈ ਮੁਖਾਤਬ ਦੂਜੇ ਨੂੰ ਹੋ ਕੇ ਤਿਆਰੀ ਕਰਾਈ ਗਏ।
ਠੀਕ ਆ।
ਤੇ ਜਿੱਦਣ ਇਹ ਪੂਰਾ ਕਾਰਜ ਸਿਰੇ ਚੜ੍ਹਨਾ, ਜਲਦੀ ਸਿਰੇ ਚੜ੍ਹਾਇਆ ਨਾ, ਘੋੜੇ ਦੋਵੇਂ ਕੁਛ ਨਹੀਂ ਖਾਂਦੇ। ਘੋੜੇ ਨੂੰ ਜੰਪ ਕਰਾਉਂਦੇ ਆ। ਤੇ ਜਿਹੜਾ ਰਾਵੀ ਦਰਿਆ ਵਾ, ਉਹ ਕਿਲ੍ਹੇ ਦੇ ਨਾਲ ਵਗਦਾ।
ਅੱਛਾ।
ਰਾਵੀ ਦੇ ਵਿੱਚ ਜੰਪ ਕਰਾਉਣਾ ਉੱਤੋਂ ਕਿਲ੍ਹੇ ਤੋਂ।
ਓਕੇ।
ਕਿੱਡਾ ਜੰਪ ਹੋਊ।
ਬੱਲੇ, ਬੱਲੇ, ਬੱਲੇ।
ਕਿੱਡਾ ਦਲੇਰ ਘੋੜਾ ਤੇ ਧੰਨ ਬਾਬਾ ਬਿਧੀ ਚੰਦ ਸਾਹਿਬ, ਨਹੀਂ ਤੇਰੀਆਂ ਕੋਈ ਸਾਨੀ ਨਹੀਂ ਤੇਰਾ।
ਰੀਸਾਂ ਈ ਨਹੀਂ। ਨਹੀਂ ਹੈਗਾ।
ਤੇ ਬਾਬਾ ਜੀ ਨੂੰ ਪਤਾ ਸੀ ਵੀ ਇਹ ਜੇ ਅਖੀਰਲਾ ਕੰਧ ਵਾਲਾ ਜੰਪ ਨਾ ਕੀਤਾ ਇਹਨੇ, ਤੇ ਉੱਥੇ ਈ ਸਾਰਾ ਕੁਛ ਮਿਸ਼ਨ ਫੇਲ ਹੋ ਜਾਣਾ।
ਬਿਲਕੁਲ।
ਜਿੱਦਣ ਪੂਰਾ ਘੋੜਾ ਕੱਢਣਾ, ਬਾਬਾ ਜੀ ਨੇ ਸਾਰੀ ਫੌਜ ਸੱਦੀ। ਕਹਿੰਦੇ ਵੀ ਸਾਰੀ ਫੌਜ ਨੂੰ ਸੂਬੇਦਾਰ ਤਹਿਖਾਨਿਆਂ 'ਚ ਦੇ ਦੇ। ਦੇ ਤੀ। ਕਹਿੰਦਾ ਇਸ ਤਰ੍ਹਾਂ ਆਣ ਕੇ ਉਹਨੇ ਕਹਿਣਾ ਈ।
ਅੱਛਾ।
ਉਹਨੇ ਆਉਣਾ ਹੈਗਾ ਜੇ ਤੇ ਮੈਂ ਤੁਹਾਡੀ ਤਿਆਰੀ ਕਰਾ ਰਿਹਾ ਵਾਂ।
ਅੱਛਾ।
ਚਾਬੀਆਂ ਮੈਨੂੰ ਫੜਾ ਦਿਓ, ਮੁੜ ਕੇ ਉਹਨੇ ਚਾਬੀਆਂ ਮੰਗਣੀਆਂ।
ਓਕੇ।
ਘੋੜਾ ਬਾਬਾ ਜੀ ਦੇ ਕੋਲ ਆ, ਬਾਬਾ ਜੀ ਘੋੜੇ ਤੇ ਸਵਾਰ ਆ ਤੇ ਘੋੜੇ ਦੀ ਜੰਪਾਂ ਦੀ ਤਿਆਰੀ ਹੋ ਚੁੱਕੀ ਆ।
ਅੱਛਾ।
ਤਿੰਨ ਜੰਪ।
ਹਾਂ।
ਓਦਣ ਬਾਬਾ ਜੀ ਨੇ ਸਕੀਮ ਨਾਲ ਦੋ ਜੰਪ ਰੱਖੇ ਤੇ ਤੀਜਾ ਜੰਪ ਕੰਧ ਵਾਲਾ ਰੱਖਿਆ ਵੀ ਘੋੜਾ ਛਾਲ ਮਾਰੂਗਾ, ਸਿੱਧਾ ਥੱਲੇ ਰਾਵੀ 'ਚ। ਜਦੋਂ ਬਾਬਾ ਜੀ ਘੋੜੇ ਤੇ ਸਵਾਰ ਆ ਤੇ ਬਾਬਾ ਜੀ ਨੇ ਮੁਸ਼ਾਹਿਰਿਆਂ ਨੂੰ ਦੇ ਕੇ ਤਾ, ਕਹਿੰਦੇ, "ਓ ਸੂਬੇਦਾਰ, ਫੌਜ ਤੇਰੀ ਮੈਂ ਅੰਦਰ ਦੇ ਦਿੱਤੀ ਓ, ਚਾਬੀਆਂ ਮੇਰੇ ਕੋਲ ਈ। ਤੁਸੀਂ ਫਿਰ ਵੀ ਚਾਰ ਜਣੇ ਖਲੋਤੇ ਜੇ। ਹਾਂ। ਸ਼ਸਤਰ ਤੁਹਾਡੇ ਕੋਲ ਹੈਗੇ ਜੇ। ਹਾਂ। ਮੈਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ, ਗੁਰੂ ਅਰਜਨ ਸਾਹਿਬ ਦਾ ਅਦਨਾ ਜਿਹਾ ਸੇਵਕ ਹਾਂ। ਅੱਛਾ। ਓਧਰ ਤੇ ਬੜੀਆਂ ਕਰਾਮਾਤਾਂ ਵਾ, ਓਧਰ ਨੂੰ ਤੁਸੀਂ ਕੀ ਮੂੰਹ ਕਰ ਸਕਦੇ ਜੇ? ਤੁਸੀਂ ਨਾ ਮੈਨੂੰ ਪਹਿਲਾਂ ਡੱਕ ਸਕੇ। ਜੇ ਹੈਗੀ ਜੁਰਤ ਡੱਕ ਲਾ, ਮੈਂ ਕੱਲਾ ਈ।
ਅੱਛਾ।
ਤੇਰੇ ਚ ਹਿੰਮਤ, ਤੇਰੀ ਫੌਜ ਮੈਂ ਦਿੱਤੀ। ਆਂਹਦਾ ਕਿਸੇ ਨੇ ਨਹੀਂ ਆਉਣਾ ਆਉਣਾ। ਪਹਿਲਾਂ ਵੀ ਮੈਂ ਈ ਆਇਆ, ਹੁਣ ਵੀ ਮੈਂ ਈ ਆਂ।
ਵਾਹਿਗੁਰੂ।
ਨਾਲੇ ਕੋਈ ਜਾਦੂ ਟੂਣਾ, ਕੋਈ ਕਰਾਮਾਤ ਨਹੀਂ।
ਬਿਲਕੁਲ।
ਐਕਸਰਸਾਈਜ਼, ਦਿਮਾਗ। ਘੋੜੇ ਨੂੰ ਕਰਾਏ ਜੰਪ, ਘੋੜੇ ਦੇ ਕੰਨ ਫੜੇ ਉੱਤੋਂ, ਘੋੜਾ ਰਾਵੀ 'ਚ। ਘੋੜੇ ਦੇ ਵਿੱਚ ਇੱਕ ਇਹ ਆ ਵੀ ਘੋੜੇ ਦੇ ਕੰਨਾਂ 'ਚ ਇੱਕ ਨਾ ਪਾਣੀ ਪੈ ਜੇ, ਘੋੜਾ ਬਚਦਾ ਨਹੀਂ। ਤੇ ਜਦੋਂ ਬਾਬਾ ਜੀ ਨੇ ਗੋਤਾ ਲਵਾਇਆ ਵਾ, ਉਦੋਂ ਬਾਬਾ ਜੀ ਨੇ ਕੰਨ ਫੜ ਲਏ।
ਫੇਰ? ਅੱਛਾ।
ਜਦੋਂ ਇੱਕ ਨਾ ਇਹ ਦਰਿਆ ਸਮੁੰਦਰ ਚੋਂ ਧੌਣ ਕੱਢ ਆਇਆ ਤਾਂ ਮੁੜ ਕੇ ਇਹਨੂੰ ਕੋਈ ਚੀਜ਼ ਡੁਬੋ ਨਹੀਂ ਸਕਦੀ, ਐਡਾ ਤਕੜਾ ਘੋੜਾ।
ਬਾਬਾ ਜੀ, ਕੰਨਾਂ 'ਚ ਪਾਣੀ ਪੈ ਜਾਵੇ ਫਿਰ ਕੀ ਹੁੰਦਾ?
ਪਤਲੇ ਹੁੰਦੇ ਕੰਨ, ਅੰਦਰ ਚਲੇ ਜਾਂਦਾ ਪਾਣੀ ਇਹਦੇ।
ਤੇ ਫਿਰ ਉਹ ਪਾਣੀ ਮਾਰ ਹੀ ਦਿੰਦਾ ਜੀ?
ਬਿਲਕੁਲ ਜੀ, ਉਹ ਮੁੜ ਕੇ ਫੂਡ ਪਾਈਪ ਦੀ ਜਗ੍ਹਾ ਫਿਲਟਰ ਪਾਈਪ 'ਚ ਚਲੇ ਜਾਂਦਾ ਪਾਣੀ। ਆਪਣੇ ਵਾਲਾ ਹਿਸਾਬ ਆ, ਜਿਸ ਤਰ੍ਹਾਂ ਆਪਣੇ ਫਿਲਟਰ ਦੇ ਵਿੱਚ।
ਫਿਰ ਕੋਈ ਬਰੀਥਿੰਗ ਪ੍ਰੋਬਲਮ ਹੁੰਦੀ ਆ ਬਾਅਦ 'ਚ?
ਗੁਰਦਿਆਂ ਦੇ ਵਿੱਚ ਚਲੇ ਜਾਂਦਾ ਜੀ, ਫੇਫੜਿਆਂ 'ਚ ਚਲੇ ਜਾਂਦਾ।
ਹਾਂ, ਫਿਰ ਮਤਲਬ ਸਾਹ ਲੈਣ 'ਚ ਦਿੱਕਤ।
ਹਾਂ, ਉਹ ਫੇਫੜਿਆਂ ਦੇ ਵਿੱਚ ਜਾ ਕੇ ਫਿਰ ਉਹ ਬਾਹਰ ਨਿਕਲਦਾ ਨਹੀਂ। ਬੰਦੇ ਦੇ ਵੀ ਫੇਫੜਿਆਂ ਦੇ ਵਿੱਚ ਕੋਈ ਚੀਜ਼ ਚਲੇ ਜੇ, ਬੰਦਾ ਬਚਦਾ ਨਹੀਂ।
ਉਹ ਤਾਂ ਹੀ ਫਿਲਟਰ ਸਿਸਟਮ ਲੱਗੇ ਹੋਏ ਨੇ।
ਹਾਂ, ਘੋੜੇ ਦਾ ਕੰਨ ਪਤਲਾ ਹੁੰਦਾ, ਇਹਦੀ ਸੁਣਨ ਸ਼ਕਤੀ ਬਹੁਤ ਤਕੜੀ ਹੁੰਦੀ ਆ। ਕਿਤੇ ਵੇਖਿਓ, ਘੋੜੇ ਦਾ ਕੰਨ ਚਾਰ ਚਫੇਰੇ ਨੂੰ ਕਰਦਾ। ਤੁਸੀਂ ਵੇਂਹਦੇ ਹੀ ਜੇ, ਮੇਰੇ ਨਾਲ ਰਹਿੰਦੇ ਜੇ।
ਕੁਦਰਤੀ ਆ। ਹਾਂ।
ਘੋੜੇ ਨੇ ਨਕਾਤਰਾ ਪੁੱਟਿਆ। ਬਾਬਾ ਜੀ ਘੋੜਾ ਦੂਜਾ ਵੀ ਲੈ ਕੇ ਗੁਰੂ ਸਾਹਿਬ ਕੋਲ ਪੇਸ਼ ਹੋਏ। ਗੁਰੂ ਸਾਹਿਬ ਬੜੇ ਖੁਸ਼ ਹੋਏ।